ਵਿਧਾਨ ਸਭਾ ਹਲਕਾ ਜੀਰਾ ਦੇ ਵਿਧਾਇਕ ਨਰੇਸ਼ ਕਟਾਰੀਆ ਅਤੇ ਉਹਨਾਂ ਦੇ ਸੁਪੁੱਤਰ ਸ਼ੰਕਰ ਕਟਾਰੀਆ ਵੱਲੋਂ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ। ਇਹ ਪ੍ਰੋਗਰਾਮ ਉਹ ਸੀ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਿਹੜੇ ਵਰਕਰਾਂ ਨੇ ਆਮ ਆਦਮੀ ਪਾਰਟੀ ਦਿਆਂ ਨੇ ਅ, ਜਿਹੜਾ ਸਾਥ ਦਿੱਤਾ ਸੀ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਇੱਕ ਧੰਨਵਾਦੀ ਪ੍ਰੋਗਰਾਮ ਜਿਹੜਾ ਇੱਕ ਰੱਖਿਆ ਗਿਆ ਸੀ। ਤੇ ਦੱਸ ਦਈਏ ਕਿ ਇਹ ਪ੍ਰੋਗਰਾਮ ਜਿਹੜਾ ਇੱਕ ਰੈਲੀ ਦਾ ਰੂਪ ਧਾਰਨ ਗਿਆ ਧਾਰਨ ਕਰ ਗਿਆ। ਰੈਲੀ ਵੀ ਇੱਕ ਛੋਟੀ ਨਹੀਂ, ਕੋਈ ਵਿਸ਼ਾਲ ਰੈਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਕੱਠ ਜਿਹੜਾ ਬਹੁਤ ਹੀ ਅ, ਜ਼ਿਆਦਾ ਸੀ। ਜੇਕਰ ਆਪਾਂ ਗੱਲ ਕਰੀਏ ਤਾਂ ਅ, ਇਹ ਜੀਰੇ ਦੇ ਸਿਆਸੀ ਜਿਹੜੇ ਵੀ ਇਕੱਠ ਹੋਏ ਨੇ, ਉਹਨਾਂ ਦੇ ਵਿੱਚ ਇੱਕ ਅ, ਇਤਿਹਾਸਕ ਇਕੱਠ ਵੀ ਮੰਨਿਆ ਜਾ ਸਕਦਾ, ਕਿਉਂਕਿ ਏਡਾ ਵੱਡਾ ਇਕੱਠ ਸੀ ਜਿਹੜਾ ਅੱਜ ਮੌਜੂਦਾ ਉੱਥੇ ਮੌਕੇ ਤੇ। ਆਓ ਉਸ ਮੌਕੇ ਹੋਈ ਯੂਥ ਆਗੂਆਂ ਦੇ ਨਾਲ, ਜਿਹੜੇ ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਜੀਰਾ ਦੇ ਸੀਨੀਅਰ ਯੂਥ ਆਗੂ ਨੇ, ਉਹਨਾਂ ਦੇ ਨਾਲ ਹੋਈ ਗੱਲਬਾਤ ਜਿਹੜੀ ਆ ਉਹ ਤੁਹਾਨੂੰ ਸੁਣਾਉਣੇ ਆ। ਹਾਂਜੀ ਵੀਰ ਜੀ, ਜਿਹੜਾ ਅੱਜ ਇੱਥੇ ਇਕੱਠ ਹੋਇਆ ਵਾ, ਪਹਿਲਾਂ ਸਭ ਤੋਂ ਪਹਿਲਾਂ ਉਹਦੇ ਬਾਰੇ ਅ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਇਕੱਠ? ਕਿਉਂਕਿ ਪਿਛਲੇ ਦਿਨੀ ਅ, ਜਿਹੜੇ ਵਿਰੋਧੀ ਪਾਰਟੀ ਦੇ ਅ, ਸਾਬਕਾ ਵਿਧਾਇਕ ਨੇ ਕੁਲਬੀਰ ਸਿੰਘ ਜੀਰਾ, ਉਹਨਾਂ ਨੇ ਵੀ ਇੱਕ ਇਕੱਠ ਕੀਤਾ ਸੀ। ਅੱਜ ਦੇ ਇਕੱਠ ਨੂੰ ਉਹਨਾਂ ਦੇ ਨਾਲ ਕਿਵੇਂ ਤੁਸੀਂ ਕੰਪੇਅਰ ਕਰਦੇ ਹੋ?
ਪਹਿਲਾਂ ਤਾਂ ਮੈਂ ਮਰਾਣਾ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਜੀਰੇ ਹਲਕੇ ਦੇ ਨਿਵਾਸੀ, ਦੇਸ਼ ਵਿਦੇਸ਼ ਬੈਠੇ ਸਾਡੇ ਪੰਜਾਬੀ ਸਾਥੀਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਰਾਣਾ ਸਾਹਿਬ, ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਪਿਛਲੇ ਦਿਨੀ ਹੋਏ ਇਕੱਠ ਦੀ ਤੇ ਹੋਣ ਵਾਲੇ ਇਕੱਠ ਦੀ, ਅਸੀਂ ਇਸ ਗੱਲ ਨੂੰ ਨਾ ਹੀ ਦਰਸਾਉਂਦੇ ਆ। ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਜਿਹੜਾ ਕਿ ਇੱਕ ਸਾਡੇ ਹਲਕੇ ਦੇ ਨੁਮਾਇੰਦੇ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਤੇ ਉਹਨਾਂ ਦੇ ਸੁਪੁੱਤਰ ਸ਼ੰਕਰ ਕਟਾਰੀਆ ਦੀ ਰਹਿਨੁਮਾਈ ਹੇਠ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ। ਉਸ ਤੁਸੀਂ ਮੀਟਿੰਗ ਨੂੰ ਵੇਖਦੇ ਹੋ ਕਿ ਕੀ ਅੱਜ ਇੱਕ ਰੈਲੀ ਦਾ ਰੂਪ ਧਾਰ ਗਿਆ। ਤੁਸੀਂ ਦੂਰ ਦੂਰ ਤੱਕ ਵੇਖੋ, ਸੜਕਾਂ ਤੇ ਵੀ ਜਾਮ ਲੱਗੇ ਹੋਏ ਆ, ਜਿਵੇਂ ਲੋਕਾਂ ਦਾ ਹੜ੍ਹ ਹੀ ਆ ਗਿਆ ਹੁੰਦਾ। ਇਹ ਲੋਕਾਂ ਦਾ ਨਿੱਜੀ ਪਿਆਰ ਆ, ਕੋਈ ਕਿਸੇ ਨੂੰ ਧੱਕੇ ਨਾਲ ਘਰੋਂ ਨਹੀਂ ਲਿਆਂਦਾ, ਕਿਸੇ ਨੂੰ ਕੁਛ ਨਹੀਂ। ਤੁਸੀਂ ਸਭ ਦੇਖ ਰਹੇ ਹੋ, ਕੋਈ ਬਾਹਰੋਂ ਹਲਕੇ ਦੇ ਲੋਕ ਨਹੀਂਗੇ। ਜਿਹੜੇ ਜੀਰੇ ਹਲਕੇ ਦਾ ਉਦੋਂ ਕੁਲਬੀਰ ਜੀਰਾ ਜੀ ਨੇ ਇਕੱਠ ਕੀਤਾ, ਉਹ ਤੁਹਾਨੂੰ ਵੀ ਭਲੀ ਭਾਂਤ ਪਤਾ ਲੋਕ ਕਿੱਥੋਂ ਆਏ ਸੀ, ਕਿਵੇਂ ਆਏ ਸੀ। ਤੁਸੀਂ ਆਪ ਆਪ ਭਲੀ ਭਾਂਤ ਜਾਣਦੇ ਹੋ, ਤੁਸੀਂ ਵੀ ਮੀਡੀਆ ਰਾਹੀਂ ਕਵਰੇਜ ਕੀਤੀ ਸੀ ਉਦੋਂ। ਇੱਕ ਨਿੱਕੀ ਜਿਹੀ ਮੀਟਿੰਗ ਜਿਹੜਾ ਕਿ ਰੈਲੀ ਦਾ ਰੂਪ ਧਾਰ ਜਾਣਾ, ਜਿਵੇਂ ਤੁਸੀਂ ਪੈਲਸ ਦੀ ਵੀ ਜਗ੍ਹਾ ਵੇਖ ਰਹੇ ਹੋ, ਅੰਦਰ ਲੋਕਾਂ ਨੂੰ ਘੱਟ ਪੈ ਗਈ ਆ, ਕੁਰਸੀਆਂ ਘਟ ਗਈਆਂ, ਲੋਕ ਥੱਲੇ ਵੀ ਬੈਠੇ ਆ, ਖੜੇ ਵੀ ਆ, ਲੰਗਰ ਵਾਲੇ ਪਾਸੇ ਵੀ ਖੜੇ, ਹਾਲੇ ਸੜਕ ਤੋਂ ਲੋਕ ਆ ਰਹੇ ਨੇ। ਤਕਰੀਬਨ ਮੇਰਾ ਮੰਨਣਾ ਇਹ ਅਮਰਾਣਾ ਸਾਹਿਬ ਕਿ ਹਾਲੇ ਜਿੰਨਾ ਇਕੱਠ ਅੰਦਰ ਆ, ਉਸ ਤੋਂ ਤੀਹ ਚਾਲੀ ਪਰਸੈਂਟ ਹਾਲੇ ਬਾਹਰ ਲੋਕਾਂ ਦਾ ਆ ਰਿਹਾ ਵਾ।
ਅੱਛਾ, ਇਹ ਤਾਂ ਤੁਸੀਂ ਕਹਿੰਦਾ ਹੁਣ ਜੇ, ਪਰ ਕ- ਉਹਨਾਂ ਨੇ ਵੀ ਕਿਹਾ ਸੀ ਕਿ ਲੋਕਾਂ ਦਾ ਮੋਹ ਤੇ ਘਟ ਗਿਆ ਵਾ ਇਹਨਾਂ ਦੇ ਨਾਲੋਂ, ਤੇ ਜਿਹੜੇ ਸਰਪੰਚ ਨੇ ਉਹ ਵੀ ਜਿਹੜੇ ਆ ਸਾਡੇ ਨਾਲ ਸੰਪਰਕ 'ਚ ਨੇ ਬਹੁਤ ਜ਼ਿਆਦੇ ਤੇ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਤੇ ਅੱਜ ਦੇ ਇਕੱਠ ਨੂੰ ਉਹਦੇ ਨਾਲ ਜੇ ਜੁੜ ਕੇ ਦੇਖੋ ਤੇ ਕਿਵੇਂ ਲੱਗਦਾ ਤੁਹਾਨੂੰ?
ਮਰਾਣਾ ਸਾਹਿਬ, ਜੇ ਗੱਲ ਕਹੀਏ ਸੰਪਰਕ ਦੀ, ਉਹ ਤਾਂ ਇਹਨਾਂ ਦੇ ਐਲਓਪੀ ਲੀਡਰ ਬਾਜਵਾ ਸਾਹਿਬ ਵੀ ਕਹਿੰਦੇ ਇਹਨਾਂ ਦੇ ਸਾਡੇ ਇੰਨੇ ਐਮਐਲਏ ਸੰਪਰਕ 'ਚ ਨੇ। ਉਹਨਾਂ ਦੇ ਆਪਦੇ ਐਮਐਲਏ ਨਹੀਂ ਆਪਸ ਸੰਪਰਕ ਤੇ ਇਹਨਾਂ ਦੇ ਕੀ ਆ? ਜੇ ਸਰਪੰਚ ਉਹਨਾਂ ਦੇ ਸੰਪਰਕ 'ਚ ਤਾਂ ਇੱਥੇ ਕੀ ਕਰਨ ਆਏ ਨੇ?
ਇਹ ਲੋਕਾਂ ਦਾ ਪਿਆਰ ਆ, ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਇਹ ਲੋਕਾਂ ਆਪ ਮੁਹਾਰੇ ਹੋ ਕੇ ਆਪ ਮੁਹਾਰੇ ਹੋ ਕੇ ਸੰਗਤ ਨੇ ਅੱਜ ਆਪ ਇੱਥੇ ਲੋਕ ਲੈ ਕੇ ਆਏ ਨੇ, ਦਰਸ਼ਨ ਆਏ, ਲੋਕੀ ਵਿਚਾਰ ਸੁਣਨ ਆਏ ਆ। ਸਾਡੇ member of parliament doctor Rajkumar Chabbewal ji ਵੀ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਵੀ ਗੱਲਾਂ ਸੁਣਨ ਆ ਰਹੇ, ਵਿਚਾਰ ਸਾਂਝੇ ਕਰਨ ਆ ਰਹੇ ਆ। ਇਹ ਕੋਈ ਵੀ ਇਕੱਠ ਧੱਕੇ ਨਾਲ ਨਹੀਂ ਕੀਤਾ ਹੋਇਆ, ਲੋਕਾਂ ਦਾ ਪਿਆਰ ਆ।
ਤੇ ਇਹ ਬੜਦਾ ਕਿ ਜਿਵੇਂ ਅੱਜ ਦਾ ਇਕੱਠ ਵਾ, ਉਹਦੇ ਸੰਬੰਧ ਵਿੱਚ ਦੱਸਣਾ ਜਿਹੜਾ ਪਾਣੀਆਂ ਦਾ ਰਾਖਾ ਜਿਵੇਂ ਕਿਹਾ ਗਿਆ ਭਗਵੰਤ ਮਾਨ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਜਿਹੜਾ ਪਾਣੀਆਂ ਦੇ ਉੱਤੇ ਜਿਹੜੀ ਆ ਸ਼ੁਰੂ ਤੋਂ ਹੀ ਬੜੇ ਲੰਮੇ ਸਮੇਂ ਤੋਂ ਰਾਜਨੀਤੀ ਜਿਹੜੀ ਹੁੰਦੀ ਆ ਰਹੀ ਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਹਿਲਾਂ ਜਿਵੇਂ ਐਸ ਵਾਈ ਐਲ ਦਾ ਮੁੱਦਾ ਸੀ, ਉਹ ਟੱਕ ਕਿਹਨਾਂ ਨੇ ਲਾਏ ਸੀ, ਕੀ ਕੀਤਾ ਸੀ, ਆਪਾਂ ਉਹ ਗੰਦੀ ਰਾਜਨੀਤੀ ਵਾਲੇ ਵਿੱਚ ਨਾ ਜਾਈਏ ਤੇ ਲੋਕਾਂ ਨੂੰ ਪਾਣੀਆਂ ਦਾ ਜਿਹੜਾ ਸਟੈਂਡ ਆ ਉਹ ਸਾਰਿਆਂ ਨੂੰ ਪਤਾ ਕਿ ਸੀਐਮ ਸਾਹਿਬ ਅੱਜ ਜਿਹੜੇ ਸਾਡੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਪਸ਼ਟ ਸਟੈਂਡ ਆ ਕਿ ਪਾਣੀ ਇੱਕ ਬੂੰਦ ਵੀ ਨਹੀਂ ਪੰਜਾਬ ਦਾ ਅਸੀਂ ਵਿਅਰਥ ਜਾਣ ਦੇਣਾ। ਸਾਰੇ ਹੀ ਲੋਕ ਨੇ, ਬੀਬੀਐਮਬੀ ਦਾ ਮੁੱਦਾ ਚੱਲਿਆ, ਸਾਰਿਆਂ ਦੀ ਸੰਗਤ ਉੱਥੇ ਜਾ ਕੇ ਹਾਜ਼ਰੀਆਂ ਲਾਉਂਦੀ ਰਹੀ ਆ, ਇੱਕ ਬੂੰਦ ਵੀ ਪਾਣੀ ਦੀ ਪਾਸੇ ਨਹੀਂ ਜਾਣ ਦਿੱਤੀ।
ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ, ਪ੍ਰਧਾਨ ਸਾਹਿਬ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਕੱਠ ਇਸ ਸੰਬੰਧ ਵਿੱਚ ਜਿਹੜਾ ਪਾਣੀ ਨੂੰ ਗੱਲ ਕੀਤੀ ਆ, ਕਿ ਪਾਣੀ ਨੂੰ ਲੈ ਕੇ ਵਾਕਈ ਕੋਈ ਰਾਜਨੀਤੀ ਤਾਂ ਨਹੀਂ ਕੀਤੀ ਜਾਊਗੀ ਇੱਥੇ, ਜਿਹੜਾ ਉਹ ਕੀਤਾ ਜਾਊਗਾ ਪੂਰਾ ਜਿਵੇਂ ਗੱਲ ਕੀਤੀ ਜਾ ਰਹੀ ਆ?
ਪਹਿਲਾਂ ਤਾਂ ਮਰਾਣਾ ਸਾਹਿਬ ਆਪਦੇ ਚੈਨਲ ਤਪਦਾ ਚੱਚ ਸੱਚ ਦਾ ਧੰਨਵਾਦ ਕਰਦਾ ਕਿ ਜੋ ਇੱਥੇ ਸੰਬੋਧਨ ਵਿਖਾਉਣ ਵਾਸਤੇ ਤੁਸੀਂ ਆਏ ਜੋ। ਬਾਕੀ ਇਹ ਗੱਲ ਆ ਕਿ ਇਹ ਜਿਹੜਾ ਵੀ ਜਿੰਨਾ ਇਕੱਠ ਆ, ਇਹ ਸ਼੍ਰੀ ਨਰੇਸ਼ ਕਟਾਰੀਆ ਤੇ ਬਾਈ ਸ਼ੰਕਰ ਕਟਾਰੀਆ ਦਾ ਲੋਕਾਂ ਨਾਲ ਨਿੱਜੀ ਪ੍ਰੇਮ ਆ। ਇੱਕ ਨਿੱਕੀ ਜਿਹੀ ਮੀਟਿੰਗ ਜੋ ਰੈਲੀ ਦਾ ਰੂਪ ਧਾਰ ਗਈ ਹੈ, ਤੁਸੀਂ ਵੇਖੋ ਹਾਜੇ ਵਾਲੀ ਬਸਤੀ ਤੱਕ ਗੱਡੀਆਂ, ਇਧਰੋਂ ਮਨਸੀਆਂ ਵਾਲੇ ਪੁਲ ਤੱਕ ਗੱਡੀਆਂ।
ਹਾਂਜੀ,
ਇਹ ਤਾਂ ਲੋਕਾਂ ਦਾ ਪਿਆਰ ਆ ਜੀ।
ਤੇ ਜਿਹੜਾ ਤੁਸੀਂ ਵਿਰੋਧੀ ਧਿਰ ਵੱਲੋਂ ਜਿਹੜਾ ਕਿਹਾ ਗਿਆ ਸੀ ਕਿ ਜਿਹੜਾ ਇਕੱਠ ਵਾ ਸਾਡਾ ਪੋਦਲ ਨੇ ਵੀ ਕੀਤਾ ਸੀ, ਜਿਵੇਂ ਪਹਿਲਾਂ ਸਵਾਲ ਕੀਤਾ, ਉਹ ਇਕੱਠ ਨੂੰ ਇਹਦੇ ਨਾਲ ਕਿਵੇਂ ਕੰਪੇਅਰ ਕਰਦੇ ਹੋ?
ਇਹ ਆ ਜੀ, ਇਹ ਹਲਕੇ ਲੈਵਲ ਦਾ ਇਕੱਠ, ਉਹ ਜ਼ਿਲ੍ਹੇ ਲੈਵਲ ਦਾ ਇਕੱਠ ਸਾਨੂੰ ਵੀ ਪਤਾ ਕਿ ਫਿਰੋਜ਼ਪੁਰੋਂ ਵੀ ਆਏ, ਪਿੰਕੀ ਜੀ ਵੀ ਲਿਆਏ, ਆਸ਼ੂ ਬਾਂਗੜ ਜੀ ਵੀ ਬੰਦੇ ਲਿਆਏ, ਕਿ ਗੁਰੂ ਸਾਹਿਬ ਤੋਂ ਵੀ ਬੰਦੇ ਆਏ। ਇਹ ਲੋਕਲ ਦੋ ਸੌ ਚੌਂਤੀਆਂ ਪੰਚਾਇਤਾਂ ਦਾ ਜਿਹੜਾ ਨਿੱਜੀ ਪਿੰਡਾਂ ਦਾ ਇਕੱਠ ਹੈ, ਸ਼ਹਿਰਾਂ ਦਾ ਵੀ ਅਜੇ ਅਸੀਂ ਕੋਈ ਇੰਨਾ ਹਰ ਇੱਕ ਨੂੰ ਨਿੱਜੀ ਫੋਨ ਨਹੀਂ ਕੀਤਾ, ਕੋਈ ਇੱਕ ਮੈਸੇਜ ਪਾਏ ਗਰੁੱਪਾਂ 'ਚ ਕਿ ਇੱਕ ਨਿੱਕੀ ਜਿਹੀ ਮੀਟਿੰਗ ਰੱਖੀ ਜੋ ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ। ਇਹ ਆ ਕਿ ਕਟਾਰੀਆ ਸਾਹਿਬ ਦਾ ਲੋਕਾਂ ਨਾਲ ਨਿੱਜੀ ਪ੍ਰੇਮ ਅਤੇ ਮਿਲਣ ਵਰਤਨ ਦੀ ਇਹ ਅੱਜ ਜਿਹੜੀ ਰੈਲੀ ਇਹ ਦਰਸਾਉਂਦੀ ਹੈ ਕਿ ਲੋਕਾਂ ਦੇ ਪ੍ਰਤੀ ਬਾਈ ਸ਼ੰਕਰ ਕਟਾਰੀਆ ਦਾ ਨਿੱਜੀ ਪ੍ਰੇਮ ਹੈ ਜੀ।
ਹਾਂਜੀ ਹਾਂਜੀ ਗਿੰਨੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਇਕੱਠ ਹੋਇਆ ਵਾ ਤੇ ਪਾਣੀਆਂ ਨੂੰ ਲੈ ਕੇ ਜਿਹੜਾ ਭਗਵੰਤ ਮਾਨ ਸਾਹਿਬ ਨੂੰ ਪਾਣੀਆਂ ਦਾ ਰਾਖਾ ਜਿਹੜਾ ਸੰਬੋਧਨ ਕੀਤਾ ਜਾ ਰਿਹਾ?
ਮਰਾਣਾ ਸਾਹਿਬ, ਸਭ ਤੋਂ ਪਹਿਲਾਂ ਜਿੰਨੇ ਵੀ ਸਰੋਤੇ ਵੇਖ ਰਹੇ ਨੇ ਸਭ ਨੂੰ ਸਭ ਤੋਂ ਪਹਿਲਾਂ ਜੈ ਮਾਤਾ ਦੀ ਆਖਦਾ। ਤੇ ਮਰਾਣਾ ਸਾਹਿਬ, ਤੁਹਾਨੂੰ ਵੀ ਪਤਾ ਹੈ ਕਿ ਕਟਾਰੀਆ ਸਾਹਿਬ ਦਾ ਲੋਕਾਂ ਨਾਲ ਪਹਿਲਾਂ ਵੀ ਪਹਿਲਾਂ ਵੀ ਕਿੰਨਾ ਨਿੱਜੀ ਪਿਆਰ ਰਿਹਾ ਤੇ ਹੁਣ ਵੀ ਨਿੱਜੀ ਪਿਆਰ ਹੈਗਾ, ਠੀਕ ਹੈ ਜੀ। ਤੁਹਾਨੂੰ ਬਾਠ ਸਾਹਿਬ ਨੇ ਵੀ ਅੱਗੇ ਦੱਸਿਆ, ਠੀਕ ਹੈ, ਕਿ ਰਿਕਾਰਡ ਤੋੜ ਅੱਜ ਇਸ ਮੀ- ਇੱਕ ਛੋਟੀ ਜਿਹੀ ਮੀਟਿੰਗ ਤੇ, ਠੀਕ ਹੈ, ਜਿਸ ਨੇ ਕਿ ਰੈਲੀ ਦਾ ਰੂਪ ਧਾਰ ਲਿਆ, ਅੱਜ ਰਿਕਾਰਡ ਤੋੜ ਇਕੱਠ ਹੋਇਆ, ਠੀਕ ਹੈ। ਇਹ
ਜਿਵੇਂ ਸਰਪੰਚਾਂ ਦੀ ਗੱਲ ਕੀਤੀ ਗਈ ਆ ਕੁਲਬੀਰ ਸਿੰਘ ਜੀਰਾ ਵੱਲੋਂ, ਸਾਬਕਾ ਵਿਧਾਇਕ, ਤੁਸੀਂ ਵੀ ਉਹਨਾਂ ਦੇ ਨਾਲ ਰਹੇ ਹੋ, ਉਹਨਾਂ ਨੇ ਕਿਹਾ ਕਿ ਸਰਪੰਚ ਸਾਡੇ ਟੱਚ 'ਚ ਨੇ ਆਮ ਆਦਮੀ ਪਾਰਟੀ ਦੇ, ਬਹੁਤ ਪਾਰਟੀ ਛੱਡਣਾ ਚਾਹੁੰਦੇ ਨੇ, ਤੇ ਅੱਜ ਤੁਸੀਂ ਇਸ ਇਕੱਠ ਨੂੰ ਉਹਦੇ ਨਾਲ ਕਿਵੇਂ ਰਿਲੇਟ ਕਰਕੇ ਦੇਖੋਗੇ?
ਜੇ ਮਰਾਣਾ ਸਾਹਿਬ ਸਰਪੰਚ ਉਹਨਾਂ ਦੇ ਟੱਚ 'ਚ ਹੁੰਦੇ, ਤੁਹਾਨੂੰ ਵੀ ਪਤਾ ਹੈ, ਠੀਕ ਹੈ, ਕਿ ਉਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ ਪਰ ਬਾਅਦ 'ਚ ਨਿਕਲਦਾ ਕੁਛ ਨਹੀਂ। ਜੇ ਸਰਪੰਚ ਉਹਨਾਂ ਦੇ ਟੱਚ 'ਚ ਹੁੰਦੇ ਤੇ ਅੱਜ ਸਰਪੰਚ ਜਿਵੇਂ ਆਪ ਮੁਹਾਰੇ ਹੋ ਕੇ, ਠੀਕ ਹੈ, ਕਿ ਇੱਕ ਸਰਪੰਚ ਮੇਰੇ ਹਿਸਾਬ ਨਾਲ ਘੱਟੋ ਘੱਟ ਸੌ ਸੌ ਤੋਂ ਪਲੱਸ ਬੰਦੇ ਲੈ ਕੇ ਆਇਆ, ਠੀਕ ਹੈ। ਤੁਸੀਂ ਆਪ ਵੇਖ ਸਕਦੇ ਹੋ ਕਿ ਇੱਥੇ ਕਿਵੇਂ ਇਕੱਠ ਹੈ ਤੇ ਕੀ ਗੱਲਬਾਤ ਆ।
ਕੀ ਮੈਸੇਜ ਦਿਓਗੇ ਨੌਜਵਾਨਾਂ ਨੂੰ? ਨੌਜਵਾਨ ਜੁੜੇ ਹੋਏ ਤੁਹਾਡੇ ਨਾਲ, ਕਾਫੀ ਗੱਲ ਤੁਹਾਡੀ ਸੁਣਦੇ ਨੇ।
ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦਊਂਗਾ, ਠੀਕ ਹੈ, ਕਿ ਨਸ਼ਿਆਂ ਤੋਂ ਦੂਰ ਰਹਿਣ, ਠੀਕ ਹੈ, ਤੇ ਵੱਧ ਤੋਂ ਵੱਧ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ। ਇਹੀ ਮੈਂ ਮੈਸੇਜ ਨੌਜਵਾਨ ਪੀੜ੍ਹੀ ਨੂੰ ਦਵਾਂਗਾ।
ਧੰਨਵਾਦ ਜੀ।